ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤਾਜੀ ਸੂਈ ਆ ਤੇ ਇੱਕ ਗੱਭਣ ਆ, ਥੋੜੇ ਦਿਨ ਲੈਂਦੀ ਆ। ਤੇ ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਵੀਰ ਇਹ ਦੋਵੇਂ ਵੈੜਾਂ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਠੀਕ ਠਾਕ ਵੀਰੇ।
ਨਾਮ ਤੇ ਆਪਣਾ ਐਡਰੈਸ ਬੋਲ।
ਵੀਰੇ ਨਾਮ ਅਜੀਤਪਾਲ ਸਿੰਘ, ਆਪਣਾ ਏਰੀਆ ਬਰਨਾਲਾ ਸ਼ਹਿਰ ਹੀ ਆ ਗਿਆ। ਇਹ ਡੀ ਮਾਰਟ ਦੇ ਪਿੱਛੇ ਆਪਣੇ ਘਰ ਨੇਗੇ।
ਠੀਕ ਆ। ਠੀਕ ਹੈ ਬਾਈ।
ਹਾਂ,
ਤੇ ਹੋਰ ਨੇੜੇ ਆਪਣੇ ਕੀ ਰਹਿ ਜਾਂਦਾ ਬਾਈ?
ਨੇੜੇ ਵੀਰੇ ਡੀ ਮਾਰਟ ਆ ਮੇਨ, ਤਾਂ ਇੱਧਰ ਹੰਡਿਆਇਆ ਚੌਂਕ ਆ ਗਿਆ ਆਪਣਾ ਮੇਨ।
ਠੀਕ ਆ, ਇਹ ਨੇੜੇ ਨੇੜੇ ਰਹਿ ਜਾਂਦਾ।
ਹਾਂ, ਸਟੈਂਡਰਡ ਚੌਂਕ।
ਠੀਕ ਆ।
ਹਾਂ ਵੀਰੇ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਵੀਰੇ ਇਕਿਆਸੀ ਚੁਰਾਨਵੇਂ ਪਚਾਸੀ ਚੌਦਾਂ ਜ਼ੀਰੋ ਸੱਤ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ ਆਪਣੇ ਘਰ ਦੀ ਆ, ਤੇ ਦੂਜੀ ਵੈੜ ਵੀ ਆਪਣੇ ਘਰ ਦੀ ਹੋਈ ਆ।
ਹਾਂ ਵੀਰੇ, ਘਰ ਦੀ ਗਾ। ਦੂਜੀ ਵੀਰੇ ਘਰ ਦੀ ਆ।
ਠੀਕ ਆ। ਜਿਹੜੀ ਇਹ ਵੈੜ ਦੇਖ ਰਹੇ ਆ ਗੱਭਣ ਆ ਗਈ?
ਹਾਂ ਵੀਰੇ, ਗੱਭਣ ਆ ਗਈ, ਸਨੋਮੈਨ ਦੇ ਸੀਮਨ ਤੋਂ ਗੱਭਣ ਆ ਗਈ, ਏਬੀਐਸ ਵਾਲਿਆਂ ਦੇ। ਤਿੰਨ ਚਾਰ ਕੁ ਦਿਨ ਲੈਂਦੀ ਆ ਵੀਰੇ ਸੂਣ ਚ।
ਤਿੰਨ ਚਾਰ ਦਿਨ ਲੈਂਦੀ ਆ। ਕੀ ਰਿਕਾਰਡ ਸੀ ਵੀਰੇ ਪਿਛਲੇ ਸੂਏ ਦਾ?
ਵੀਰੇ ਆਪਾਂ ਵੀਹ ਲੀਟਰ ਘਰੇ ਚੋਇਆਗਾ, ਕੋਈ ਐਵੇਂ ਕਹਿਣ ਦੀ ਗੱਲ ਨਹੀਂ ਹੈਗੀ ਵੀ ਆਪਾਂ ਘਰੇ ਵੀਹ ਲੀਟਰ ਚੋਇਆ।
ਠੀਕ ਆ। ਹੂੰ ਐਤਕੀ ਕਿੰਨਾ ਕੁ ਦੇ ਦੂਗਾ?
ਵੀਰੇ ਮੌਸਮ ਦੇ ਹਿਸਾਬ ਨਾਲ ਵੀਹ ਲੀਟਰ ਤਾਂ ਦੇਣਾ ਚਾਹੀਦਾ, ਬਾਕੀ ਅਗਲੇ ਦੀ ਸੇਵਾ ਹੈਗੀ, ਵੀਹ ਤੋਂ ਬਾਹਰ ਵੀ ਜਾ ਸਕਦੀ ਹੈਗੀ।
ਠੀਕ ਆ ਬਾਈ। ਬਾਕੀ ਥਣ ਆਪਾਂ ਚੈੱਕ ਕਰਾਣਾ। ਚਵਾਈ ਚੁਵਾਈ ਕਿਵੇਂ ਲੱਗੀ ਸੀ?
ਚੁਆਈ ਵੀਰੇ ਇੱਕ ਨੰਬਰ ਆ ਗਈ, ਬਾਕੀ ਥਣ ਦੇਖ ਲਓ ਤੁਸੀਂ।
ਕਿਆ ਬਾਤ ਆ ਬਾਈ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਬਿੱਥੀ ਤੇ ਲੱਗੇ ਹੋਏ, ਕੱਲਾ ਕੱਲਾ ਥਣ।
ਹਾਂ,
ਬਾਕੀ ਲੇਵਾ ਚੈੱਕ ਕਰ ਲਓ, ਲੇਵਾ ਬਹੁਤ ਸੋਹਣਾ ਫਿਕਸ ਜਿਹਾ ਕਰਮ ਵਾਲੀ ਦਾ ਹਵਾਨਾ, ਤੇ ਹਵਾਨਾ ਫਿਕਸ ਹੀ ਰੱਖ ਦਿਓ ਵੀਰੇ।
ਹਵਾਨਾ ਵੀਰੇ ਫਿਕਸ।
ਖੋਲ ਦੇ ਭਰਾ, ਤੋੜ ਦੇ ਇਧਰ ਨੂੰ ਖੋਲ ਕੇ।
ਹਾਂ
ਕੱਦ ਬਾਈ ਚੰਗਾ, ਬਰੀਡ ਚੰਗੀ ਆ। ਬਾਕੀ ਫੈਟ ਕਿਵੇਂ ਆਉਂਦੀ ਰਹੀ ਆ ਵੀਰੇ?
ਲੈ ਪੁੱਤ, ਫੈਟ ਵੀਰੇ ਚਾਰ ਸਾਢੇ ਚਾਰ ਫੈਟ ਨਾਰਮਲ ਆਪਣੀ ਆਉਂਦੀ ਰਹੀ ਹੈਗੀ, ਬਾਕੀ ਆਪਣਾ ਜ਼ਿਆਦਾਤਰ ਦੁੱਧ ਘਰਾਂ 'ਚ ਹੀ ਲੱਗਿਆ ਹੋਇਆ।
ਠੀਕ ਆ ਵੀਰੇ। ਵੀਰ ਕਹਿੰਦਾ ਦੁੱਧ ਆਪਣਾ ਘਰਾਂ 'ਚ ਹੀ ਲਾਇਆ ਵਾ ਇੱਥੇ। ਲੇਵਾ ਬਾਈ ਚੈੱਕ ਕਰੋ, ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ, ਬਾਕੀ ਥਣ ਬਹੁਤ ਚੰਗਾ, ਸਾਊ ਸੀਲ ਆ ਬਾਈ।
ਸਾਊ ਸੀਲ ਵੀਰੇ ਪੂਰੀ ਹੈਗੀ।
ਠੀਕ ਆ। ਚਵਾਈ ਫਿਰ ਹੱਥੀਂ ਕਰਦੇ ਸੀ?
ਚੁਆਈ ਵੀਰੇ ਹੱਥੀਂ ਕਰਦੇ ਆ ਆਪਾਂ।
ਠੀਕ ਆ। ਤੇ ਕੀ ਮੁੱਲ ਆ ਭਰਾ ਫਿਰ ਦੇਣ ਲੈਣ ਦਾ?
ਮੁੱਲ ਵੀਰੇ ਕਰਾਉਣ ਨੂੰ ਕੁਛ ਮਰਜ਼ੀ ਕਰਾਈ ਜਾ, ਪੈਂਹਠ ਹਜ਼ਾਰ ਚ ਥੋੜਾ ਮੋਟਾ ਮਾਨ ਤਾਨ ਕਰ ਦਾਂਗੇ ਵੀਰੇ ਆਪਾਂ ਘਰੇ ਬੰਦੇ ਦਾ।
ਠੀਕ ਆ ਬਾਈ।
ਹਾਂ ਵੀਰੇ ਮੁੱਲ।
ਬਾਕੀ ਬਾਈ ਹੋਰ ਗੱਲ ਆ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਇਹ ਸੇਲ ਕਰਿਆਗਾ।
ਹਾਂ ਵੀਰੇ,
ਬਾਕੀ ਥਣ ਆਪਾਂ ਇੱਕ ਵਾਰੀ ਫੇਰ ਤੋਂ ਚੈੱਕ ਕਰਵਾਉਣਾ। ਬਲਟ ਲਾ ਹਜੇ ਫੁੱਲ ਪਈਆਂ ਬਾਈ, ਜਦੋਂ ਨੂੰ ਕਰਮਾਂ ਨੇ ਸੂਣਾ ਬਹੁਤ ਸੋਹਣਾ ਲੇਵਾ ਤਿਆਰ।
ਬਣਦੀ ਬੁਣਦੀ ਤਾਂ ਵੀਰੇ ਬਹੁਤ ਸੋਹਣੀ ਹੈਗੀ।
ਠੀਕ ਆ। ਬਣਦੀ ਬੁਣਦੀ ਬਾਈ ਕਹਿੰਦਾ ਬਹੁਤ ਸੋਹਣੀ ਆ। ਬਾਕੀ ਬਰੀਡ ਬਾਈ ਚੰਗੀ ਆ, ਕਿਉਂਕਿ ਫੈਟ ਵੀ ਆ ਜਿਹੜੀ ਮੱਝਾਂ ਦੇ ਬਰੋਬਰ ਹੀ ਆਊਗੀ ਕਿਉਂਕਿ।
ਹਾਂ ਵੀਰੇ, ਗਰਮੀ 'ਚ ਤਾਂ ਵੀਰੇ ਹੌਂਕਦੀ ਵੀ ਨਹੀਂ, ਇਹਨਾਂ ਸਾਨੇ ਹੌਂਕਣਾ ਤਾਂ ਹੈ ਹੀ ਨਹੀਂ ਗਰਮੀ 'ਚ।
ਠੀਕ ਆ। ਠੀਕ ਆ ਬਾਈ।
ਹਾਂ ਵੀਰੇ,
ਗਰਮੀ ਬਾਈ ਕਹਿੰਦਾ ਬਿਲਕੁਲ ਨਹੀਂ ਮੰਨਦੀ। ਤੇ ਮੁੱਲ ਹੈਗਾ ਪੈਂਹਠ ਹਜ਼ਾਰ ਹਨਾ?
ਪੈਂਹਠ ਹਜ਼ਾਰ ਵੀਰੇ ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ। ਠੀਕ ਆ ਭਰਾ। ਅੱਗੇ ਬਾਈ ਦੋ ਨੰਬਰ ਤੇ ਇਹਦੀ ਕੀ ਡਿਟੇਲ ਆ ਬਾਈ ਦੀ?
ਵੀਰੇ ਇਹ ਤੀਜਾ ਸੂਆ ਸੂਈ ਹੋਈ ਹੈਗੀ, ਮਹੀਨਾ ਹੋ ਗਿਆ ਵੀਰੇ ਸੂਈ ਨੂੰ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ? ਇੱਕ ਮਹੀਨਾ ਹੋ ਗਿਆ ਸੂਈ ਨੂੰ। ਤੇ ਕਿੰਨਾ ਦੁੱਧ ਆ ਭਰਾ?
ਹਾਂ ਵੀਰੇ, ਦੁੱਧ ਵੀਰੇ ਸੋਲਾਂ ਲੀਟਰ ਇਸ ਟਾਈਮ ਤਿਆਰ ਹੈਗਾ, ਮਤਲਬ ਸਤਾਰਾਂ ਨਿਬੜੂਗਾ, ਸੋਲਾਂ ਆਪਾਂ ਕਹਿ ਕੇ ਦੇਣੀ ਆ ਵੀਰੇ।
ਹੂੰ ਠੀਕ ਆ। ਤੇ ਊਂ ਠੰਡੀ ਸੀਲ ਆ?
ਠੰਡੀ ਸੀਲ ਵੀਰੇ ਪੂਰੀ ਆ, ਚਾਹੇ ਨਿਆਣਾ ਪਾ ਚਾਹੇ ਨਾ ਪਾ।
ਚਵਾਈ ਫਿਰ ਹੱਥੀਂ ਕਰਦੇ ਹੋ ਕਿ ਮਸ਼ੀਨ ਨਾਲ ਕਰਦੇ?
ਚੁਆਈ ਵੀਰੇ ਹੱਥੀਂ ਕਰਦੇ ਆ।
ਠੀਕ ਆ, ਚਵਾਈ ਹੱਥੀਂ ਕਰਦੇ ਹੋ। ਬਰੀਡ ਬਾਈ ਬਹੁਤ ਆ ਹਨਾ?
ਬਰੀਡ ਵੀਰੇ ਬਹੁਤ ਵਧੀਆ, ਦੋ ਦੂਜੀ ਗਾਂ ਵਾਂਗੂ ਇਹ ਵੀ ਨਾ ਗਰਮੀ ਮੰਨੇ, ਆਪਣੇ ਦੋਨੇ ਗਾਵਾਂ ਵੀਰੇ ਗਰਮੀ ਗੁਰਮੀ ਦਾ ਮਜਾਲ ਹੀ ਨਹੀਂ ਮੰਨੇ।
ਹੂੰ ਹੂੰ ਸਹੀ ਗੱਲ ਆ ਬਾਈ। ਤੇ ਬਾਈ ਇਹਦਾ ਬੱਚਾ?
ਬੱਚਾ ਵੀਰੇ ਹੈ ਨਹੀਂ।
ਕਿਵੇਂ ਐਕਸਪਾਇਰ ਹੋ ਗਿਆ ਸੀ?
ਐਕਸਪਾਇਰ ਹੋ ਗਿਆ ਸੀ ਵੀਰੇ।
ਠੀਕ ਆ ਬਾਈ। ਵੈਸੇ ਹੈ ਕੀ ਸੀ, ਬੱਸਾ ਹੈ ਕਿ ਬੱਸੀ ਸੀ?
ਬੱਚਾ ਸੀ ਵੀਰੇ।
ਠੀਕ ਆ, ਬੱਚਾ ਬਾਈ ਮਗਰ ਬੱਸਾ ਸੀਗਾ। ਬਾਕੀ ਥਣ ਹਵਾਨਾ ਆਪਾਂ ਇਹਦਾ ਨੇੜੇ ਤੋਂ ਚੈੱਕ ਕਰਵਾਉਣਾ। ਥਣ ਬਹੁਤ ਚੰਗਾ ਲੱਗਿਆ ਬਾਈ, ਹਨਾ?
ਹਾਂ ਵੀਰੇ, ਥਣ ਥਣ ਤਾਂ ਪੂਰਾ।
ਮੁੱਠੀ ਵਾਲਾ ਥਾਣਾ ਬਾਈ, ਚਾਰੇ ਥਾਣਾ ਪੂਰੇ ਐ ਮੰਨ ਲਓ ਬਿੱਥੀ ਤੇ ਲੱਗੇ ਹੋਇਆ। ਬਾਕੀ ਲੇਵਾ ਚੈੱਕ ਕਰ ਲਓ।
ਹਾਂ,
ਬਣਦੀ ਕਿਵੇਂ ਆ ਬਾਈ ਸ਼ਾਮ ਤੱਕ?
ਬਣਦੀ ਬੁਣਦੀ ਵੀਰੇ ਬਹੁਤ ਜ਼ਿਆਦਾ ਬਣਦੀ ਹੈਗੀ।
ਠੀਕ ਆ, ਕੱਦ ਬਹੁਤ ਆ ਯਾਰ, ਹਨਾ?
ਕੱਦ ਵੀਰੇ ਬਹੁਤ ਆ।
ਹੂੰ, ਪਲੀ ਪੁਲੀ ਬਹੁਤ ਆ।
ਹਾਂ, ਝਾਰੂ ਵੀਰੇ ਪੂਰੀ ਆ, ਬਸ ਜਿੰਨਾ ਪਾਈ ਜਾ ਓਨਾ ਦੁੱਧ ਵਧਾਈ ਜਾਊਗੀ।
ਚਾਰੂ ਚੂਰੂ ਕਿਵੇਂ ਆ? ਠੀਕ ਆ, ਖੋਲ ਦੇ ਭਰਾ ਮਾੜੀ ਜੀ, ਤੋਰ ਦੇ ਖੋਲ ਕੇ।
ਹਾਂ ਹਾਂ,
ਚਾਰੂ ਚੂਰੂ ਬਾਈ ਕਹਿੰਦਾ ਫੁੱਲ ਆ, ਜਿੰਨਾ ਮਤਲਬ ਪਾਈ ਜਾਊਗਾ ਓਨੇ ਅਗਲਾ ਕੱਢੀ ਜਾਊਗਾ ਥੱਲੋਂ।
ਲੈ
ਬਾਕੀ ਗਰਮੀ ਬਿਲਕੁਲ ਨਹੀਂ ਬਾਈ ਕਹਿੰਦਾ ਮੰਨਦੀ।
ਆ ਲੈ ਪੁੱਤ।
ਦੋਵੇਂ ਵੜਾ ਇੱਕੋ ਜਿਹੀਆਂ ਹਨਾ।
ਹਾਂ ਹਾਂ ਵੀਰੇ, ਦੋਨਾਂ ਦੀ ਆਪਣੀ ਥਣਾਂ ਥੁਣਾ ਦੀ ਪੂਰੀ ਫੁੱਲ ਗਾਰੰਟੀ ਆ ਵੀਰੇ।
ਹੂੰ, ਠੀਕ ਆ, ਪਲੀ ਪੁਲੀ ਵੀ ਦੇਖੋ ਬਾਈ, ਲੰਮੀ ਚੈੱਕ ਕਰ ਲਓ, ਸੁਨੱਖ ਪੁਣਾ ਨਾ ਜੇ ਗੱਲ ਕਰੀਏ ਬੈਠ ਚ ਬਾਈ ਫੁੱਲ ਆ। ਤੇ ਜੇ ਕੋਈ ਵੀਰ ਬਾਈ ਦੋ ਟਾਈਮ ਆਪਦੀ ਤਸੱਲੀ ਕਰਨੀ ਚਾਹੁੰਦਾ ਹੋਵੇ?
ਵੀਰੇ ਚਾਹੇ ਚਾਰ ਟਾਈਮ ਕਰ ਲਈ, ਕੋਈ ਆਪਣਾ ਲੁਕੋ ਵਾਲੀ ਗੱਲ ਨਹੀਂ, ਆਪਣੀਆਂ ਤੇ ਘਰ ਦੀਆਂ ਨੇ ਬਈ, ਜੇ ਵਪਾਰ ਵਾਲਾ ਬੰਦਾ ਲੁਕੋ ਕਰਦਾ।
ਠੀਕ ਆ। ਹੂੰ, ਬਾਈ ਦੇ ਬਾਈ ਦੋਵੇਂ ਘਰ ਦੀਆਂ ਹੀ ਆ। ਬਾਈ ਕਹਿੰਦਾ ਕੋਈ ਲੁਕੋ ਨਹੀਂ ਬਾਈ, ਜੇ ਆਪਦੀ ਕੋਈ ਤਸੱਲੀ ਵੀ ਕਰਨੀ ਚਾਹੁੰਦਾ ਉਹ ਵੀ ਕਰ ਸਕਦਾ। ਤੇ ਕੀ ਮੁੱਲ ਆ ਭਰਾ ਫਿਰ ਇਹਦਾ ਦੇਣ ਲੈਣ ਦਾ?
ਮੁੱਲ ਵੀਰੇ ਦੇਣ ਲੈਣ ਪੰਜਾਹ ਹਜ਼ਾਰ ਹੈਗਾ, ਬਸ ਮਾੜਾ ਮੋਟਾ ਮਾਣ ਤਾਂ ਨਹੀਂ ਹੋਊ ਵੀਰੇ।
ਠੀਕ ਆ, ਮਾਣ ਤਾਣ ਹੋ ਜੂ ਬਾਈ ਕਹਿੰਦਾ ਮੌਕੇ ਤੇ। ਚਵਾਈ ਕਿਵੇਂ ਲੱਗੀ ਆਉ?
ਚੁਆਈ ਵੀਰੇ ਇੱਕ ਨੰਬਰ ਹੈਗੀ ਆ, ਬਾਕੀ ਅਗਲਾ ਚਾਹੇ ਚਾਰ ਟਾਈਮ ਚੋਏ ਚਾਹੇ ਪੰਜ ਟਾਈਮ, ਆਪਣੀ ਪੂਰੀ ਤਸੱਲੀ ਹੈ ਗਾਂ ਦੀ।
ਠੀਕ ਆ। ਹੂੰ ਹੂੰ ਹਜੇ ਬਾਈ ਟਾਈਮ ਥੋੜਾ ਹੋਇਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਸ਼ਾਮ ਤੱਕ ਬਾਈ ਕਹਿੰਦਾ ਬਹੁਤ ਵਧੀਆ ਬਣਦੀ ਹੈ, ਇੱਕ ਨੰਬਰ ਬਣ ਕੇ ਖੜ ਜਾਂਦੀ ਆ। ਨਾੜਾਂ ਲੇਵੇ ਤੇ ਚੈੱਕ ਕਰ ਲਓ, ਬਹੁਤ ਚੰਗੀ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।